ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਹਾਂਜੀ ਦੋਸਤੋ, ਹਾਜ਼ਰ ਹੋਏ ਹਾਂ ਅੱਜ ਇੱਕ ਨਵੀਂ ਕਹਾਣੀ ਦੇ ਨਾਲ। ਕਰੋੜਪਤੀ ਦੀ ਬੇਟੀ ਨੇ ਗਰੀਬ ਰਿਸ਼ਕੇ ਵਾਲੇ ਦੇ ਬੇਟੇ ਦੇ ਨਾਲ ਜੋ ਕੀਤਾ, ਦੇਖ ਕੇ ਇਨਸਾਨੀਅਤ ਰੋ ਪਈ। ਪਰ ਕਦੇ-ਕਦੇ ਉੱਪਰ ਵਾਲਾ ਇੱਦਾਂ ਦਾ ਇਨਸਾਫ ਕਰਦਾ ਕਿ ਅਮੀਰੀ ਆਪਣੇ ਘਮੰਡ ਵਿੱਚ ਝੁਕ ਜਾਂਦੀ ਹੈ ਤੇ ਗਰੀਬੀ ਆਪਣੇ ਸੰਸਕਾਰਾਂ ਨਾਲ ਅਮੀਰ ਬਣ ਜਾਂਦੀ ਹੈ। ਦੋਸਤੋ, ਸਵੇਰ ਦੀਆਂ ਸੁਨਹਿਰੀਆਂ ਕਿਰਨਾਂ ਦਿੱਲੀ ਦੀਆਂ ਸੜਕਾਂ 'ਤੇ ਉਤਰ ਰਹੀਆਂ ਸੀ। ਭੀੜ ਭਰੀਆਂ ਗਲੀਆਂ ਵਿੱਚ ਇੱਕ ਪੁਰਾਣਾ ਰਿਸ਼ਕਾ ਹੌਲੀ-ਹੌਲੀ ਚੱਲਦਾ ਜਾ ਰਿਹਾ ਸੀ। ਉਸ ਰਿਸ਼ਕੇ 'ਤੇ ਬੈਠੀ ਅਮੀਰ ਘਰ ਦੀ ਛੋਟੀ ਜਿਹੀ ਬੱਚੀ ਨੇਹਾ ਸ਼ਰਮਾ ਤੇ ਉਸਨੂੰ ਸਕੂਲ ਛੱਡਣ ਵਾਲਾ ਸੀ ਉਸਦੇ ਰੋਜ਼ ਦੇ ਰਿਸ਼ਕੇ ਵਾਲਾ ਰਾਮੂ ਯਾਦਵ। ਪਸੀਨੇ ਨਾਲ ਭਿੱਜਿਆ ਹੋਇਆ, ਪਰ ਚਿਹਰੇ 'ਤੇ ਹਮੇਸ਼ਾ ਮੁਸਕਾਨ ਲੈ ਕੇ ਰਾਮੂ ਹਰ ਦਿਨ ਸਮੇਂ 'ਤੇ ਪਹੁੰਚਦਾ। ਨੇਹਾ ਦੇ ਪਾਪਾ ਮੁਕੇਸ਼ ਸ਼ਰਮਾ ਸ਼ਹਿਰ ਦੇ ਨਾਮੀ ਕਾਰੋਬਾਰੀ ਸੀ। ਉਹਨਾਂ ਨੇ ਨੇਹਾ ਦੀ ਸੁਰੱਖਿਆ ਤੇ ਸੁਵਿਧਾ ਦੇ ਲਈ ਇਹੀ ਤੈਅ ਕੀਤਾ ਸੀ ਕਿ ਰਾਮੂ ਹੀ ਉਸਨੂੰ ਰੋਜ਼ ਸਕੂਲ ਲੈ ਕੇ ਜਾਵੇ ਤੇ ਵਾਪਸ ਲਿਆਵੇ। ਰਾਮੂ ਦਾ ਵਿਵਹਾਰ ਇੰਨਾ ਇਮਾਨਦਾਰ ਤੇ ਸਨੇਹਪੂਰਨ ਸੀ ਕਿ ਪੂਰੇ ਪਰਿਵਾਰ ਵਿੱਚ ਉਸਦੀ ਇੱਜ਼ਤ ਸੀ। ਰਾਮੂ ਦਾ ਇੱਕ ਬੇਟਾ ਸੀ ਰਵੀ, ਉਹੀ ਉਸਦੀ ਦੁਨੀਆ ਸੀ। ਦਿਨ ਭਰ ਮਿਹਨਤ ਕਰਨ ਤੋਂ ਬਾਅਦ ਰਾਤ ਨੂੰ ਜਦੋਂ ਰਵੀ ਪੜ੍ਹਾਈ ਕਰਦਾ, ਤਾਂ ਰਾਮੂ ਦੇ ਥੱਕੇ ਹੋਏ ਚਿਹਰੇ 'ਤੇ ਵੀ ਉਮੀਦ ਦੀ ਕਿਰਨ ਵਾਪਸ ਆ ਜਾਂਦੀ। "ਬੇਟਾ, ਤੂੰ ਉਹ ਮੁਕਾਮ ਹਾਸਲ ਕਰੇਂਗਾ ਜੋ ਤੇਰੇ ਬਾਪ ਨੇ ਸੁਪਨੇ ਵਿੱਚ ਦੇਖਿਆ," ਉਹ ਹਰ ਰਾਤ ਕਹਿੰਦਾ। ਪਰ ਗਰੀਬੀ ਹਮੇਸ਼ਾ ਸੁਪਨਿਆਂ ਤੋਂ ਵੱਡੀ ਲੱਗਦੀ ਸੀ। ਰਵੀ ਸਰਕਾਰੀ ਸਕੂਲ ਵਿੱਚ ਪੜ੍ਹਦਾ ਸੀ ਤੇ ਇੱਕ ਦਿਨ ਉਸਨੇ ਆਪਣੇ ਦੋਸਤ ਤੋਂ ਸੁਣਿਆ, ਬਰਾਈਟ ਸਟਾਰ ਇੰਟਰਨੈਸ਼ਨਲ ਨਾਮ ਦਾ ਸਕੂਲ ਸ਼ਹਿਰ ਵਿੱਚ ਸਭ ਤੋਂ ਵੱਡਾ ਹੈ। ਉੱਥੇ ਏਸੀ ਕਲਾਸ, ਅੰਗਰੇਜ਼ੀ ਟੀਚਰ ਤੇ ਵੱਡੀ ਲਾਇਬ੍ਰੇਰੀ ਹੈ। ਤੇ ਉਸੇ ਸ਼ਾਮ ਨੂੰ ਰਵੀ ਨੇ ਆਪਣੇ ਪਾਪਾ ਨੂੰ ਕਿਹਾ, "ਪਾਪਾ ਜੀ, ਮੈਂ ਵੀ ਉਸ ਸਕੂਲ ਵਿੱਚ ਪੜ੍ਹਨਾ ਚਾਹੁੰਦਾ ਹਾਂ।" ਇਹ ਸੁਣ ਕੇ ਰਾਮੂ ਹੱਸਣ ਲੱਗਿਆ ਤੇ ਬੋਲਿਆ, "ਬੇਟਾ, ਉਹ ਸਕੂਲ ਅਮੀਰ ਲੋਕਾਂ ਦਾ ਹੈ। ਉਸ ਸਕੂਲ ਵਿੱਚ ਪੜ੍ਹਨ ਦੀ ਸਾਡੀ ਔਕਾਤ ਨਹੀਂ।" ਰਵੀ ਇਹ ਸੁਣ ਕੇ ਚੁੱਪ ਕਰ ਗਿਆ, ਪਰ ਉਸ ਦੀਆਂ ਅੱਖਾਂ ਵਿੱਚ ਠਹਿਰ ਗਿਆ ਸੁਪਨਾ ਬੁਝਿਆ ਨਹੀਂ। ਅਗਲੇ ਦਿਨ ਜਦੋਂ ਰਾਮੂ ਨੇਹਾ ਨੂੰ ਸਕੂਲ ਛੱਡਣ ਜਾ ਰਿਹਾ ਸੀ, ਤਾਂ ਨੇਹਾ ਨੇ ਦੇਖਿਆ ਕਿ ਗੇਟ ਤੋਂ ਬਾਹਰ ਰਵੀ ਆਪਣੇ ਪਾਪਾ ਨਾਲ ਰੁੱਸਿਆ ਹੋਇਆ ਖੜ੍ਹਾ ਹੈ ਤੇ ਰਾਮੂ ਦੀਆਂ ਅੱਖਾਂ ਵਿੱਚ ਨਮੀ ਹੈ। "ਅੰਕਲ, ਸਭ ਕੁਝ ਠੀਕ ਤਾਂ ਹੈ ਨਾ?" ਰਾਮੂ ਨੇ ਮੁਸਕਰਾ ਕੇ ਕਿਹਾ। "ਹਾਂ ਬੇਟਾ, ਸਭ ਕੁਝ ਠੀਕ ਹੈ। ਬੱਸ ਕੁਝ ਮਨ ਦੀ ਗੱਲ ਹੈ ਬੇਟੇ ਨਾਲ, ਠੀਕ ਹੋ ਜਾਵੇਗਾ।" ਪਰ ਨੇਹਾ ਦੇ ਦਿਲ ਵਿੱਚ ਉਹ ਦ੍ਰਿਸ਼ ਰਹਿ ਗਿਆ। ਉਹ ਘਰ ਵਾਪਸ ਆਈ ਤਾਂ ਬੇਚੈਨ ਸੀ। ਰਾਤ ਦੇ ਖਾਣੇ ਦੇ ਸਮੇਂ ਉਸਨੇ ਆਪਣੇ ਡੈਡੀ ਨੂੰ ਕਿਹਾ, "ਡੈਡੀ, ਕੀ ਤੁਸੀਂ ਮੇਰੇ ਡਰਾਈਵਰ ਅੰਕਲ ਦੇ ਬੇਟੇ ਦੀ ਮਦਦ ਕਰ ਸਕਦੇ ਹੋ?" ਮੁਕੇਸ਼ ਸ਼ਰਮਾ ਨੇ ਅਖ਼ਬਾਰ ਨੀਚੇ ਰੱਖਿਆ ਤੇ ਬੋਲੇ, "ਬੇਟੀ, ਕਿਹੜੀ ਮਦਦ?"
ਪਾਪਾ, ਉਹ ਪੜ੍ਹਨਾ ਚਾਹੁੰਦਾ ਵੱਡੇ ਸਕੂਲ ਵਿੱਚ, ਪਰ ਅੰਕਲ ਕੋਲ ਇੰਨੇ ਪੈਸੇ ਨਹੀਂ ਹਨ। ਕੀ ਤੁਸੀਂ ਉਸਦੇ ਬੇਟੇ ਦਾ ਐਡਮਿਸ਼ਨ ਉਸ ਸਕੂਲ ਵਿੱਚ ਕਰਵਾ ਦਿਓਗੇ? ਇਹ ਸੁਣ ਕੇ ਮੁਕੇਸ਼ ਸ਼ਰਮਾ ਕੁਝ ਪਲ ਸੋਚਣ ਲੱਗਿਆ ਤੇ ਫਿਰ ਮੁਸਕਰਾਏ ਤੇ ਬੋਲੇ, ਬੇਟੀ, ਤੇਰੀ ਇੱਛਾ ਮੇਰੇ ਲਈ ਹੁਕਮ ਹੈ। ਕੱਲ੍ਹ ਹੀ ਉਸ ਦੀ ਐਡਮਿਸ਼ਨ ਕਰਵਾ ਦੇਵਾਂਗਾ। ਅਗਲੇ ਦਿਨ ਜਦੋਂ ਰਾਮੂ ਰਿਕਸ਼ਾ ਲੈ ਕੇ ਬੰਗਲੇ ਵਿੱਚ ਪਹੁੰਚਿਆ ਤਾਂ ਉਸਨੂੰ ਮੁਕੇਸ਼ ਸ਼ਰਮਾ ਨੇ ਅੰਦਰ ਬੁਲਾਇਆ। ਮੁਕੇਸ਼ ਨੇ ਕਿਹਾ, ਰਾਮੂ, ਤੇਰਾ ਬੇਟਾ ਜਿਹੜੇ ਸਕੂਲ ਵਿੱਚ ਵੀ ਪੜ੍ਹਨਾ ਚਾਹੁੰਦਾ ਉੱਥੋਂ ਦਾ ਖਰਚਾ ਮੈਂ ਚੁੱਕਾਂਗਾ, ਤੂੰ ਚਿੰਤਾ ਨਾ ਕਰ। ਇਹ ਸੁਣ ਕੇ ਰਾਮੂ ਦੀਆਂ ਅੱਖਾਂ ਵਿੱਚ ਹੰਝੂ ਆ ਗਏ ਤੇ ਉਸਨੇ ਝੁੱਕ ਕੇ ਮੁਕੇਸ਼ ਦੇ ਪੈਰ ਛੋਹ ਲਏ, ਮਾਲਕ, ਇਹ ਤਾਂ ਤੁਸੀਂ ਮੈਨੂੰ ਜੀਵਨ ਦਾਨ ਦੇ ਦਿੱਤਾ। ਉਸ ਦਿਨ ਘਰ ਵਾਪਸ ਜਾਂਦੇ ਸਮੇਂ ਉਸਨੇ ਰਿਕਸ਼ਾ ਚਲਾਉਂਦੇ ਹੋਏ ਅਸਮਾਨ ਦੇ ਵੱਲ ਦੇਖਿਆ, ਪਰਮਾਤਮਾ, ਹੁਣ ਮੇਰਾ ਬੇਟਾ ਕਲਮ ਨਾਲ ਕਮਾਵੇਗਾ, ਪਹੀਏ ਨਾਲ ਨਹੀਂ। ਵਕਤ ਬੀਤਿਆ ਤੇ ਰਵੀ ਦਾ ਉਸ ਵੱਡੇ ਸਕੂਲ ਵਿੱਚ ਦਾਖਲਾ ਹੋ ਗਿਆ। ਮਿਹਨਤ ਕੀਤੀ ਤੇ ਹਰ ਸਾਲ ਪਹਿਲੇ ਨੰਬਰ 'ਤੇ ਆਉਂਦਾ ਰਿਹਾ। ਨੇਹਾ ਤੇ ਉਸਦਾ ਪਰਿਵਾਰ ਉਸਨੂੰ ਪਿਆਰ ਕਰਨ ਲੱਗਿਆ। ਸਾਲਾਂ ਬਾਅਦ ਜਦੋਂ ਰਵੀ ਕਾਲਜ ਤੋਂ ਨਿਕਲ ਕੇ ਨੌਕਰੀ ਵਿੱਚ ਗਿਆ ਤਾਂ ਉਸਦਾ ਪਹਿਲਾ ਖਿਆਲ ਉਸੇ ਪਰਿਵਾਰ ਦੇ ਵੱਲ ਗਿਆ, ਜਿਸਨੇ ਉਸਦੀ ਜ਼ਿੰਦਗੀ ਬਦਲੀ ਸੀ। ਪਹਿਲੀ ਤਨਖਾਹ ਮਿਲੀ ਤਾਂ ਉਸਨੇ ਸਭ ਤੋਂ ਮਹਿੰਗੀ ਮਠਿਆਈ ਖਰੀਦੀ ਤੇ ਮੁਕੇਸ਼ ਸ਼ਰਮਾ ਦੇ ਬੰਗਲੇ ਵਿੱਚ ਪਹੁੰਚ ਗਿਆ। ਵਾਚਮੈਨ ਨੇ ਪੁੱਛਿਆ, ਕੌਣ ਐ ਤੂੰ? ਮੈਂ ਰਵੀ ਯਾਦਵ, ਰਾਮੂ ਯਾਦਵ ਦਾ ਬੇਟਾ, ਜੋ ਨੇਹਾ ਬੱਚੀ ਨੂੰ ਸਕੂਲ ਛੱਡ ਕੇ ਆਉਂਦਾ ਸੀ। ਵਾਚਮੈਨ ਨੇ ਮੁਸਕਰਾ ਕੇ ਗੇਟ ਖੋਲ੍ਹਿਆ। ਬਗੀਚੇ ਵਿੱਚ ਸੁਨੀਤਾ ਸ਼ਰਮਾ, ਨੇਹਾ ਦੀ ਮਾਂ, ਪੌਦਿਆਂ ਨੂੰ ਪਾਣੀ ਦੇ ਰਹੀ ਸੀ। ਰਵੀ ਝੁੱਕ ਕੇ ਬੋਲਿਆ, ਆਂਟੀ, ਇਹ ਮਠਿਆਈ ਤੁਹਾਡੇ ਲਈ ਐ, ਮੈਨੂੰ ਪਹਿਲੀ ਤਨਖਾਹ ਮਿਲ ਗਈ। ਸੁਨੀਤਾ ਨੇ ਚੌਂਕ ਕੇ ਕਿਹਾ, ਬੇਟਾ, ਪਰ ਮੈਂ ਤੈਨੂੰ ਪਹਿਚਾਣ ਨਹੀਂ ਸਕੀ। ਰਵੀ ਮੁਸਕਰਾਇਆ, ਮੈਂ ਉਹੀ ਰਵੀ ਹਾਂ, ਰਾਮੂ ਦਾ ਬੇਟਾ, ਜੋ ਤੁਹਾਡੇ ਘਰ ਦੀ ਬੇਟੀ ਨੂੰ ਰੋਜ਼ ਸਕੂਲ ਛੱਡ ਕੇ ਆਉਂਦੇ ਸੀ। ਇਹ ਸੁਣ ਸੁਨੀਤਾ ਸ਼ਰਮਾ ਦੀਆਂ ਅੱਖਾਂ ਨਮ ਹੋ ਗਈਆਂ। ਵਾਹ, ਤੂੰ ਤਾਂ ਬਹੁਤ ਬਦਲ ਗਿਆ ਬੇਟਾ, ਤੇਰੇ ਪਾਪਾ ਕਿੰਨੇ ਖੁਸ਼ ਹੋਣਗੇ ਅੱਜ। ਤਾਂ ਰਵੀ ਨੇ ਜਵਾਬ ਦਿੱਤਾ, ਹਾਂ ਆਂਟੀ, ਪਰ ਜੋ ਮੈਂ ਬਣਿਆ ਉਹ ਤੁਹਾਡੇ ਪਰਿਵਾਰ ਦੀ ਵਜ੍ਹਾ ਨਾਲ ਹੀ ਬਣਿਆ, ਇਸ ਲਈ ਸੋਚਿਆ ਸਭ ਤੋਂ ਪਹਿਲਾਂ ਮਠਿਆਈ ਤੁਹਾਨੂੰ ਖਵਾਵਾਂ। ਕੁਝ ਸਮਾਂ ਗੱਲਾਂ ਕਰਨ ਤੋਂ ਬਾਅਦ ਸੁਨੀਤਾ ਨੇ ਪੁੱਛਿਆ, ਬੇਟਾ, ਤੇਰਾ ਵਿਆਹ ਹੋ ਗਿਆ? ਨਹੀਂ ਆਂਟੀ, ਬਸ ਥੋੜ੍ਹੀ ਹੋਰ ਤਰੱਕੀ ਕਰ ਲਵਾਂ, ਫੇਰ ਵਿਆਹ ਕਰਵਾਵਾਂਗਾ। ਸੁਨੀਤਾ ਸ਼ਰਮਾ ਕੁਝ ਸਮਾਂ ਚੁੱਪ ਰਹੀ ਤੇ ਫਿਰ ਬੋਲੀ, ਕੀ ਜੇ ਮੈਂ ਤੈਨੂੰ ਕਹਾਂ ਕਿ ਤੂੰ ਮੇਰੀ ਬੇਟੀ ਨੇਹਾ ਨਾਲ ਵਿਆਹ ਕਰਵਾ ਲੈ?
ਤਾਂ ਇਹ ਸੁਣ ਰਵੀ ਦੀਆਂ ਅੱਖਾਂ ਖੁੱਲ੍ਹੀਆਂ ਦੀਆਂ ਖੁੱਲ੍ਹੀਆਂ ਰਹਿ ਗਈਆਂ। "ਆਂਟੀ, ਤੁਸੀਂ ਮਜ਼ਾਕ ਕਰ ਰਹੇ ਹੋ? ਮੈਂ ਇੱਕ ਰਿਸ਼ਕੇ ਵਾਲੇ ਦਾ ਬੇਟਾ ਹਾਂ, ਤੁਹਾਡੀ ਬੇਟੀ ਕਰੋੜਪਤੀ ਦੀ ਸੰਤਾਨ। ਇਹ ਕਿੱਦਾਂ ਸੰਭਵ ਹੈ?" ਸੁਨੀਤਾ ਸ਼ਰਮਾ ਦੀਆਂ ਅੱਖਾਂ ਵਿੱਚ ਹੰਝੂ ਆ ਗਏ। "ਬੇਟਾ, ਹੁਣ ਉਹ ਅਮੀਰੀ, ਉਹ ਠਾਠ-ਬਾਠ ਨਹੀਂ ਰਹੇ। ਮੇਰੇ ਪਤੀ ਮੁਕੇਸ਼ ਸ਼ਰਮਾ ਹੁਣ ਇਸ ਦੁਨੀਆ ਵਿੱਚ ਨਹੀਂ ਰਹੇ। ਨੇਹਾ ਦਾ ਵਿਆਹ ਹੋਇਆ ਸੀ, ਪਰ ਉਸਦਾ ਪਤੀ ਇੱਕ ਕਾਰ ਐਕਸੀਡੈਂਟ ਵਿੱਚ ਨੇਹਾ ਨੂੰ ਹਮੇਸ਼ਾ ਦੇ ਲਈ ਇਕੱਲੀ ਛੱਡ ਕੇ ਚਲਾ ਗਿਆ ਤੇ ਉਸਦੇ ਸਹੁਰੇ ਪਰਿਵਾਰ ਵਾਲਿਆਂ ਨੇ ਉਸਨੂੰ ਧੱਕੇ ਮਾਰ ਕੇ ਘਰੋਂ ਬਾਹਰ ਕੱਢ ਦਿੱਤਾ ਤੇ ਹੁਣ ਉਹ ਮੇਰੇ ਨਾਲ ਰਹਿੰਦੀ ਹੈ, ਪਰ ਮੇਰੇ ਆਪਣੇ ਵੀ ਉਸਨੂੰ ਪਰਾਇਆ ਸਮਝਣ ਲੱਗੇ ਹਨ। ਮੈਂ ਚਾਹੁੰਦੀ ਹਾਂ ਕਿ ਉਸਨੂੰ ਕੋਈ ਏਦਾਂ ਦਾ ਸਾਥੀ ਮਿਲੇ ਜੋ ਉਸਨੂੰ ਸਮਝ ਸਕੇ, ਜੋ ਦਿਲ ਤੋਂ ਅਮੀਰ ਹੋਵੇ।" ਇਹ ਸੁਣ ਕੇ ਰਵੀ ਦੀਆਂ ਅੱਖਾਂ ਵਿੱਚ ਹੰਝੂ ਵਹਿਣ ਲੱਗੇ। "ਆਂਟੀ, ਤੁਹਾਡੇ ਪਤੀ ਨੇ ਮੈਨੂੰ ਪੜ੍ਹਾਇਆ, ਹੁਣ ਵਕਤ ਹੈ ਕਿ ਮੈਂ ਤੁਹਾਡਾ ਅਹਿਸਾਨ ਉਤਾਰਾਂ। ਜੇ ਮੇਰੀ ਮੌਜੂਦਗੀ ਨਾਲ ਨੇਹਾ ਦੀ ਜ਼ਿੰਦਗੀ ਵਿੱਚ ਸਕੂਨ ਵਾਪਸ ਆ ਸਕਦਾ ਹੈ ਤਾਂ ਮੈਂ ਤਿਆਰ ਹਾਂ।" ਸੁਨੀਤਾ ਸ਼ਰਮਾ ਨੇ ਕੰਬਦੇ ਹੋਏ ਬੁੱਲ੍ਹਾਂ ਨਾਲ ਪੁੱਛਿਆ, "ਤੂੰ ਸੱਚ ਕਹਿ ਰਿਹਾ ਬੇਟਾ?" "ਜੀ ਆਂਟੀ, ਇਨਸਾਨੀਅਤ ਤੋਂ ਵੱਡਾ ਕੋਈ ਰਿਸ਼ਤਾ ਨਹੀਂ ਹੁੰਦਾ।" ਕੁਝ ਘੰਟਿਆਂ ਬਾਅਦ ਉਸੇ ਸ਼ਾਮ ਮੰਦਰ ਵਿੱਚ ਰਵੀ ਤੇ ਨੇਹਾ ਸੱਤ ਫੇਰੇ ਲੈ ਰਹੇ ਸੀ, ਪਰ ਉਸ ਪਲ ਦੀ ਗੂੰਜ ਤਿੰਨਾਂ ਦਿਲਾਂ ਵਿੱਚ ਗੂੰਜ ਰਹੀ ਸੀ। ਸੁਨੀਤਾ ਸ਼ਰਮਾ ਦੀਆਂ ਅੱਖਾਂ ਵਿੱਚ ਸਕੂਨ, ਰਵੀ ਦੇ ਮਨ ਵਿੱਚ ਵਚਨ ਤੇ ਨੇਹਾ ਦੇ ਚਿਹਰੇ 'ਤੇ ਇੱਕ ਗਹਿਰੀ ਚੁੱਪੀ। ਤੇ ਉਸ ਦਿਨ ਤੋਂ ਸ਼ੁਰੂ ਹੋਇਆ ਉਹਨਾਂ ਦਾ ਨਵਾਂ ਜੀਵਨ, ਜੋ ਜਿੰਨਾ ਸਾਦਾ ਸੀ, ਓਨਾ ਹੀ ਕਠਿਨ ਵੀ। ਰਵੀ ਆਪਣੀ ਨਵੀਂ ਦੁਲਹਨ ਨੂੰ ਲੈ ਕੇ ਪੁਰਾਣੇ ਮੁਹੱਲੇ ਦੀਆਂ ਗਲੀਆਂ ਵਿੱਚ ਪਹੁੰਚਿਆ। ਦੋ ਕਮਰਿਆਂ ਦਾ ਮਕਾਨ, ਮਿੱਟੀ ਦੀ ਖੁਸ਼ਬੂ ਤੇ ਗੁਆਂਢੀਆਂ ਦੀਆਂ ਨਜ਼ਰਾਂ। ਮਾਂ ਸੀਮਾ ਦਰਵਾਜ਼ੇ 'ਤੇ ਸੀ, ਬੇਟੇ ਨੂੰ ਦੇਖ ਕੇ ਮੁਸਕਰਾਈ, ਪਰ ਜਦੋਂ ਪਿੱਛੇ ਦੁਲਹਨ ਵਾਂਗ ਸਜੀ ਅਮੀਰ ਘਰ ਦੀ ਕੁੜੀ ਨੇਹਾ ਨੂੰ ਦੇਖਿਆ ਤਾਂ ਹੈਰਾਨ ਹੋ ਗਈ। "ਬੇਟਾ, ਇਹ ਕੌਣ?" ਰਵੀ ਨੇ ਹੌਲੀ ਜਿਹੀ ਕਿਹਾ। "ਮਾਂ, ਇਹ ਉਹੀ ਐ ਜਿਸਦੀ ਵਜ੍ਹਾ ਨਾਲ ਮੈਂ ਇਸ ਮੁਕਾਮ 'ਤੇ ਪਹੁੰਚਿਆਂ।" ਸੀਮਾ ਯਾਦਵ ਕੁਝ ਪਲ ਉਸਨੂੰ ਦੇਖਦੀ ਰਹੀ ਤੇ ਫੇਰ ਕਹਿਣ ਲੱਗੀ, "ਜਿਸਨੇ ਤੇਰਾ ਸਾਥ ਦਿੱਤਾ, ਉਸਨੂੰ ਅਪਣਾਉਣ ਵਿੱਚ ਦੇਰ ਕਿਉਂ?" ਉਹਨਾਂ ਨੇ ਨੇਹਾ ਦਾ ਹੱਥ ਫੜਿਆ। "ਬੇਟੀ, ਹੁਣ ਤੂੰ ਇਸ ਘਰ ਦੀ ਨੂੰਹ ਨਹੀਂ, ਮੇਰੀ ਬੇਟੀ ਏਂ।" ਪਹਿਲੇ ਦਿਨ ਤੋਂ ਹੀ ਨੇਹਾ ਨੇ ਘਰ ਦੇ ਸਾਰੇ ਕੰਮ ਆਪਣੇ ਹੱਥਾਂ ਵਿੱਚ ਲੈ ਲਏ। ਛੋਟਾ ਜਿਹਾ ਘਰ ਉਸਨੂੰ ਪਰਾਇਆ ਨਹੀਂ ਲੱਗਾ, ਬਲਕਿ ਸਕੂਨ ਭਰਿਆ ਲੱਗਿਆ। ਜਦੋਂ ਰਵੀ ਆਫ਼ਿਸ ਤੋਂ ਵਾਪਸ ਆਉਂਦਾ ਤਾਂ ਦਰਵਾਜ਼ੇ 'ਤੇ ਖੜ੍ਹੀ ਮੁਸਕਰਾਉਣ ਲੱਗ ਜਾਂਦੀ। ਰਵੀ ਦੇ ਲਈ ਇਹ ਮੁਸਕਾਨ ਸਭ ਤੋਂ ਵੱਡੀ ਜਿੱਤ ਸੀ। ਪਰ ਮੁਹੱਲੇ ਦੇ ਲੋਕ ਖਾਮੋਸ਼ ਨਹੀਂ ਰਹੇ। "ਉਹ ਤਾਂ ਅਮੀਰ ਘਰ ਦੀ ਕੁੜੀ ਐ, ਕਦੋਂ ਤੱਕ ਇਸ ਗਰੀਬ ਦੇ ਘਰੇ ਰਹੇਗੀ? ਇੱਥੋਂ ਕੱਲ੍ਹ ਨੂੰ ਭੱਜ ਜਾਵੇਗੀ, ਜਿਵੇਂ ਫ਼ਿਲਮਾਂ ਵਿੱਚ ਹੁੰਦਾ।"
ਹਰ ਤਾਅਨਾ ਨੇਹਾ ਦੇ ਕੰਨਾਂ ਵਿੱਚ ਜਾਂਦਾ, ਪਰ ਉਹ ਚੁੱਪ ਰਹਿੰਦੀ। ਇੱਕ ਦਿਨ ਉਸਨੇ ਰਵੀ ਨੂੰ ਪੁੱਛਿਆ ਕਿ ਜੇ ਮੈਂ ਕਦੇ ਬੋਝ ਲੱਗਣ ਲੱਗਾ ਤਾਂ ਦੱਸ ਦੇਣਾ। ਰਵੀ ਨੇ ਜਵਾਬ ਦਿੱਤਾ, "ਤੂੰ ਉਹ ਵਜ੍ਹਾ ਐਂ ਜਿਸਦੀ ਵਜ੍ਹਾ ਨਾਲ ਮੈਂ ਸਿਰ ਉਠਾ ਕੇ ਜਿਉਂ ਰਿਹਾਂ। ਬੋਝ ਨਹੀਂ, ਤੂੰ ਮੇਰਾ ਸਹਾਰਾ ਐਂ।" ਹੌਲੀ-ਹੌਲੀ ਦੋਨਾਂ ਦੇ ਵਿੱਚ ਰਿਸ਼ਤਾ ਗਹਿਰਾ ਹੁੰਦਾ ਗਿਆ। ਰਾਤਾਂ ਨੂੰ ਦੋਨੇ ਛੱਤ 'ਤੇ ਬੈਠ ਕੇ ਗੱਲਾਂ ਕਰਦੇ। ਨੇਹਾ ਅਕਸਰ ਕਹਿੰਦੀ, "ਪਾਪਾ ਹਮੇਸ਼ਾ ਕਹਿੰਦੇ ਸੀ, ਅਮੀਰੀ ਪੈਸਾ ਨਹੀਂ, ਮਨ ਦੀ ਸ਼ਾਂਤੀ ਹੈ। ਹੁਣ ਸਮਝ ਵਿੱਚ ਆਇਆ।" ਰਵੀ ਹੱਸ ਕੇ ਕਹਿੰਦਾ, "ਤੇ ਮੈਂ ਸੋਚਦਾ ਸੀ ਅਮੀਰ ਲੋਕ ਰੋਂਦੇ ਨਹੀਂ ਹੋਣਗੇ।" ਨੇਹਾ ਜਵਾਬ ਦਿੰਦੀ, "ਹਰ ਕੋਈ ਰੋਂਦਾ ਹੈ ਰਵੀ, ਫ਼ਰਕ ਬੱਸ ਇੰਨਾ ਹੈ ਕਿ ਗਰੀਬ ਭੀੜ ਵਿੱਚ ਰੋਂਦਾ ਤੇ ਅਮੀਰ ਇਕੱਲਾ ਕਮਰੇ ਵਿੱਚ।" ਰਵੀ ਤੇ ਨੇਹਾ ਆਪਣੀਆਂ-ਆਪਣੀਆਂ ਜ਼ਿੰਮੇਵਾਰੀਆਂ ਵਿੱਚ ਵਿਅਸਤ ਰਹਿੰਦੇ ਸੀ। ਰਵੀ ਅਕਸਰ ਹੀ ਨੇਹਾ ਨੂੰ ਕਹਿੰਦਾ, "ਕਦੇ ਸੋਚੋ, ਤੇਰੀ ਮਾਂ ਇਕੱਲੀ ਹੈ, ਜਾ ਕੇ ਮਿਲ ਲਿਆ ਕਰ।" ਨੇਹਾ ਮੁਸਕਰਾ ਕੇ ਜਵਾਬ ਦਿੰਦੀ, "ਮਾਂ ਮਜ਼ਬੂਤ ਹੈ, ਸਭ ਸੰਭਾਲ ਲੈਂਦੀ ਹੈ।" ਫਿਰ ਇੱਕ ਦਿਨ ਰਵੀ ਨੂੰ ਕਿਸੇ ਜਾਣਕਾਰ ਤੋਂ ਪਤਾ ਲੱਗਿਆ ਕਿ ਨੇਹਾ ਦੇ ਭਰਾ ਤੇ ਭਾਬੀ ਨੇਹਾ ਦੀ ਮਾਂ ਨੂੰ ਬਹੁਤ ਤੰਗ-ਪਰੇਸ਼ਾਨ ਕਰਦੇ ਐ। ਗੱਲ-ਗੱਲ 'ਤੇ ਤਾਅਨੇ, ਗਲਤ ਸ਼ਬਦ ਤੇ ਕਈ ਵਾਰ ਤਾਂ ਖਾਣਾ ਤੱਕ ਵੀ ਨਹੀਂ ਦਿੰਦੇ। ਇਹ ਸੁਣਦੇ ਹੀ ਰਵੀ ਦੇ ਮਨ ਵਿੱਚ ਦਰਦ ਦੀ ਲਹਿਰ ਦੌੜ ਗਈ। ਉਹ ਨੇਹਾ ਦੇ ਕੋਲ ਆਇਆ ਤੇ ਬੋਲਿਆ, "ਨੇਹਾ, ਜੇ ਤੇਰੀ ਮਾਂ ਤਕਲੀਫ਼ ਵਿੱਚ ਹੈ ਤਾਂ ਹੁਣ ਮੈਂ ਉਹਨਾਂ ਨੂੰ ਉੱਥੇ ਉਸ ਘਰ ਵਿੱਚ ਹੋਰ ਨਹੀਂ ਰਹਿਣ ਦੇਵਾਂਗਾ।" ਉਸਨੇ ਉਸੇ ਸ਼ਾਮ ਨੇਹਾ ਨੂੰ ਨਾਲ ਲਿਆ ਤੇ ਬਿਨਾਂ ਕੁਝ ਦੱਸੇ ਸਿੱਧਾ ਸੁਨੀਤਾ ਸ਼ਰਮਾ ਦੇ ਘਰ ਪਹੁੰਚ ਗਿਆ, ਜੋ ਦਰਵਾਜ਼ੇ 'ਤੇ ਇਕੱਲੀ ਬੈਠੀ ਸੀ। ਅੱਖਾਂ ਵਿੱਚ ਹੰਝੂ ਸੀ। ਰਵੀ ਨੇ ਝੁਕ ਕੇ ਆਦਰ ਨਾਲ ਕਿਹਾ, "ਮਾਂ, ਚਲੋ ਸਾਡੇ ਨਾਲ। ਜਿੱਥੇ ਆਪਣਿਆਂ ਤੋਂ ਦੁੱਖ ਮਿਲੇ, ਉੱਥੇ ਰਹਿਣਾ ਠੀਕ ਨਹੀਂ।" ਇਹ ਸੁਣ ਸੁਨੀਤਾ ਦੀਆਂ ਅੱਖਾਂ ਵਿੱਚ ਹੰਝੂ ਆ ਗਏ। "ਬੇਟਾ, ਮੈਂ ਕਿਤੇ ਤੇਰੇ 'ਤੇ ਬੋਝ ਤਾਂ ਨਹੀਂ ਬਣਾਂਗੀ?" ਨੇਹਾ ਨੇ ਤੁਰੰਤ ਮਾਂ ਦਾ ਹੱਥ ਫੜਿਆ, "ਮਾਂ, ਬੋਝ ਨਹੀਂ, ਬਰਕਤ ਬਣੇਂਗੀ।" ਬਸ ਉਸੇ ਦਿਨ ਰਵੀ ਉਹਨਾਂ ਨੂੰ ਆਪਣੇ ਨਾਲ ਘਰ ਲੈ ਆਇਆ। ਹੁਣ ਉਸ ਘਰ ਵਿੱਚ ਇੱਕ ਨਵੀਂ ਖੁਸ਼ੀ ਸੀ, ਦੋ-ਦੋ ਮਾਵਾਂ ਦੇ ਅਸ਼ੀਰਵਾਦ ਤੇ ਬੇਟੇ ਦੇ ਪਿਆਰ ਦੀ। ਪਰ ਜਿਵੇਂ-ਜਿਵੇਂ ਦਿਨ ਬੀਤਦੇ ਗਏ, ਸਮੱਸਿਆ ਆਉਣ ਲੱਗੀ। ਕਿਉਂਕਿ ਖਰਚਾ ਵਧ ਗਿਆ ਤੇ ਰਵੀ ਦੀ ਤਨਖ਼ਾਹ ਓਨੀ ਹੀ ਰਹੀ। ਇੱਕ ਦਿਨ ਜਦੋਂ ਜ਼ਿਆਦਾ ਪੈਸਿਆਂ ਦੀ ਜ਼ਰੂਰਤ ਪਈ ਤਾਂ ਨੇਹਾ ਨੇ ਆਪਣੀ ਸੋਨੇ ਦੀ ਚੈਨ ਉਤਾਰੀ ਤੇ ਰਵੀ ਦੇ ਹੱਥ 'ਤੇ ਰੱਖ ਦਿੱਤੀ। "ਇਹ ਮੇਰੇ ਪਾਪਾ ਦੀ ਦਿੱਤੀ ਹੋਈ ਹੈ, ਪਰ ਅੱਜ ਸਾਡੇ ਲਈ ਇਹ ਜ਼ਿਆਦਾ ਜ਼ਰੂਰੀ ਹੈ।" ਰਵੀ ਬੋਲਿਆ, "ਨੇਹਾ, ਮੈਂ ਇਸਨੂੰ ਵੇਚਾਂਗਾ ਨਹੀਂ।" ਨੇਹਾ ਨੇ ਉਸ ਦੀਆਂ ਅੱਖਾਂ ਵਿੱਚ ਦੇਖਿਆ ਤੇ ਬੋਲੀ, "ਜਦੋਂ ਜ਼ਰੂਰਤ ਧਨ ਤੋਂ ਵੱਡੀ ਹੋਵੇ ਤਾਂ ਸ਼ਾਨ ਨਹੀਂ, ਇੱਜ਼ਤ ਦਾ ਸਵਾਲ ਹੁੰਦਾ।" ਉਸ ਦਿਨ ਰਵੀ ਸਮਝ ਗਿਆ, ਇਹ ਉਹੀ ਲੜਕੀ ਹੈ ਜੋ ਅਮੀਰੀ ਵਿੱਚ ਨਹੀਂ, ਇਨਸਾਨੀਅਤ ਵਿੱਚ ਵੱਡੀ ਹੈ। ਰਾਤ ਨੂੰ ਜਦੋਂ ਸੁਨੀਤਾ ਸ਼ਰਮਾ ਸੌਂ ਰਹੀ ਸੀ ਤਾਂ ਰਵੀ ਨੇ ਨੇਹਾ ਨੂੰ ਪੁੱਛਿਆ, "ਤੇਰੇ ਘਰ ਵਿੱਚੋਂ ਕੋਈ ਖ਼ਬਰ ਆਈ?"
ਨੇਹਾ ਨੇ ਸਿਰ ਝੁਕਾ ਲਿਆ, "ਨਹੀਂ। ਸ਼ਾਇਦ ਹੁਣ ਮੈਂ ਤੇ ਮੇਰੀ ਮਾਂ ਉਹਨਾਂ ਦੇ ਲਈ ਜ਼ਿੰਦਾ ਹੀ ਨਹੀਂ।" ਰਵੀ ਨੇ ਉਸ ਨੂੰ ਦੇਖਿਆ। "ਜਿਸ ਇਨਸਾਨ ਨੇ ਮੈਨੂੰ ਜਿਊਣ ਦੀ ਵਜ੍ਹਾ ਦਿੱਤੀ, ਉਹ ਕਿਸੇ ਦੇ ਲਈ ਖ਼ਤਮ ਕਿਵੇਂ ਹੋ ਸਕਦਾ?" ਹੌਲੀ-ਹੌਲੀ ਕਿਸਮਤ ਫਿਰ ਮੁਸਕਰਾਈ। ਰਵੀ ਨੂੰ ਕੰਪਨੀ ਵਿੱਚ ਪ੍ਰਮੋਸ਼ਨ ਮਿਲ ਗਿਆ। ਉਹ ਦੌੜਦਾ ਹੋਇਆ ਘਰ ਆਇਆ ਤੇ ਬੋਲਿਆ, "ਨੇਹਾ, ਹੁਣ ਸਾਨੂੰ ਕੋਈ ਵੀ ਰੋਕ ਨਹੀਂ ਸਕਦਾ। ਸਾਡੀ ਜ਼ਿੰਦਗੀ ਹੁਣ ਬਦਲਣ ਵਾਲੀ ਹੈ।" ਨੇਹਾ ਮੁਸਕਰਾਈ, ਪਰ ਅੱਖਾਂ ਵਿੱਚ ਹੰਝੂ ਸੀ। "ਰਵੀ, ਪਰਮਾਤਮਾ ਨੇ ਸਾਨੂੰ ਨਹੀਂ, ਸਾਡੀ ਸੋਚ ਨੂੰ ਬਦਲ ਦਿੱਤਾ।" ਉਸ ਰਾਤ ਪੰਜਾਂ ਨੇ ਇਕੱਠੇ ਖਾਣਾ ਖਾਧਾ। ਇੱਕ ਗਰੀਬ ਘਰ ਵਿੱਚ ਉਹ ਸਕੂਨ ਸੀ ਜੋ ਕਿਸੇ ਬੰਗਲੇ ਵਿੱਚ ਨਹੀਂ ਮਿਲ ਸਕਦਾ ਸੀ। ਰਵੀ ਦੇ ਪਾਪਾ ਨੇ ਕਿਹਾ, "ਬੇਟਾ, ਜੇ ਕਦੇ ਤੈਨੂੰ ਤੇਰੇ ਸਹੁਰੇ ਪਰਿਵਾਰ ਵਾਲੇ ਬੁਲਾਉਣ ਤਾਂ ਮਨ੍ਹਾ ਨਾ ਕਰਨਾ। ਕਦੇ-ਕਦੇ ਮਾਫ਼ ਕਰਨਾ ਵੀ ਇਨਸਾਨੀਅਤ ਹੁੰਦਾ ਹੈ।" ਰਵੀ ਚੁੱਪ ਰਿਹਾ, ਪਰ ਉਸ ਦੇ ਅੰਦਰ ਕਿਤੇ ਇਸ ਸ਼ਬਦ ਦੀ ਗੂੰਜ ਉੱਠੀ ਹੋਵੇਗੀ। ਗੱਲ ਇਨਸਾਨੀਅਤ ਅਮੀਰੀ ਵਿੱਚ ਨਹੀਂ, ਅਪਣਾਉਣ ਵਿੱਚ ਹੁੰਦੀ ਹੈ। ਸਮਾਂ ਬੀਤਦਾ ਗਿਆ। ਨੇਹਾ ਤੇ ਰਵੀ ਦੀ ਛੋਟੀ ਜਿਹੀ ਦੁਨੀਆ ਹੁਣ ਮਿਹਨਤ ਤੇ ਆਪਣੇਪਣ ਨਾਲ ਵਧਣ ਲੱਗੀ ਸੀ। ਕੁਝ ਸਮਾਂ ਬੀਤਿਆ ਤਾਂ ਰਵੀ ਦੇ ਪਾਪਾ ਉਹਨਾਂ ਨੂੰ ਛੱਡ ਕੇ ਹਮੇਸ਼ਾ ਦੇ ਲਈ ਦੁਨੀਆ ਨੂੰ ਅਲਵਿਦਾ ਕਹਿ ਗਏ। ਰਵੀ ਕੰਪਨੀ ਵਿੱਚ ਹੁਣ ਪ੍ਰਮੋਸ਼ਨ ਪਾ ਚੁੱਕਿਆ ਸੀ। ਇੱਕ ਛੋਟਾ ਜਿਹਾ ਕੈਬਨ, ਜ਼ਿੰਮੇਵਾਰੀਆਂ ਨਾਲ ਭਰਿਆ ਤੇ ਮਨ ਵਿੱਚ ਆਤਮ-ਸਨਮਾਨ। ਹਰ ਮਹੀਨੇ ਦੀ ਸੈਲਰੀ ਨਾਲ ਉਹ ਥੋੜ੍ਹੀ-ਥੋੜ੍ਹੀ ਬੱਚਤ ਕਰਦਾ ਤੇ ਕਹਿੰਦਾ, "ਨੇਹਾ, ਹੁਣ ਵਕਤ ਹੈ ਕਿ ਅਸੀਂ ਆਪਣੇ ਦਮ 'ਤੇ ਕੁਝ ਕਰੀਏ।" ਨੇਹਾ ਨੇ ਮੁਸਕਰਾ ਕੇ ਕਿਹਾ, "ਮੈਂ ਵੀ ਤੇਰੇ ਨਾਲ ਹਾਂ, ਰਵੀ। ਚੱਲ ਕੁਝ ਏਦਾਂ ਦਾ ਕਰਦੇ ਆਂ ਜੋ ਸਾਨੂੰ ਖ਼ੁਦ 'ਤੇ ਗਰਵ ਦਿਵਾ ਸਕੇ।" ਉਹਨਾਂ ਨੇ ਮਿਲ ਕੇ ਇੱਕ ਛੋਟਾ ਜਿਹਾ ਮਠਿਆਈ ਵਾਲਾ ਹੋਟਲ ਖੋਲ੍ਹਿਆ। ਸ਼ੁਰੂ ਵਿੱਚ ਮੁਸ਼ਕਲਾਂ ਆਈਆਂ। ਜਗ੍ਹਾ ਛੋਟੀ ਤੇ ਗਾਹਕ ਘੱਟ। ਪਰ ਨੇਹਾ ਦੀ ਇਮਾਨਦਾਰੀ ਤੇ ਰਵੀ ਦੀ ਮਿਹਨਤ ਨੇ ਹੌਲੀ-ਹੌਲੀ ਸਭ ਦਾ ਦਿਲ ਜਿੱਤ ਲਿਆ। ਲੋਕ ਕਹਿੰਦੇ, "ਦੇਖੋ, ਉਹੀ ਨੇਹਾ ਜੋ ਕਦੇ ਬੰਗਲੇ ਵਿੱਚ ਰਾਜਕੁਮਾਰੀ ਵਾਂਗ ਰਹਿੰਦੀ ਸੀ, ਹੁਣ ਦੁਕਾਨ ਸੰਭਾਲ ਰਹੀ ਹੈ, ਪਰ ਚਿਹਰੇ 'ਤੇ ਗਰਵ ਹੈ।" ਤੇ ਫਿਰ ਉਹ ਸਮਾਂ ਆਇਆ ਜਦੋਂ ਉਹਨਾਂ ਦਾ ਛੋਟਾ ਜਿਹਾ ਹੋਟਲ, ਜੋ ਸ਼ਹਿਰ ਦਾ ਸਭ ਤੋਂ ਨਾਮੀ ਸਵੀਟ ਹਾਊਸ ਬਣ ਗਿਆ। ਹੁਣ ਰਵੀ ਤੇ ਨੇਹਾ ਦੇ ਕੋਲ ਦੌਲਤ-ਸ਼ੌਹਰਤ ਦੀ ਕੋਈ ਕਮੀ ਨਹੀਂ ਸੀ। ਇੱਧਰ ਸ਼ਹਿਰ ਦੇ ਦੂਜੇ ਪਾਸੇ ਸ਼ਰਮਾ ਹਾਊਸ ਵਿੱਚ ਹਾਲਤ ਬਦਲ ਚੁੱਕੀ ਸੀ। ਨੇਹਾ ਦਾ ਭਰਾ ਰੋਹਿਤ ਸ਼ਰਮਾ ਪਿਓ ਦੇ ਜਾਣ ਤੋਂ ਬਾਅਦ ਕਾਰੋਬਾਰ ਸੰਭਾਲ ਨਾ ਸਕਿਆ। ਸ਼ੁਰੂ ਵਿੱਚ ਐਸ਼ੋ-ਆਰਾਮ ਬਰਕਰਾਰ ਰਿਹਾ, ਪਰ ਹੌਲੀ-ਹੌਲੀ ਕਰਜ਼ ਵਧਣ ਲੱਗਿਆ।
ਭਾਬੀ ਹੁਣ ਪਹਿਲਾਂ ਵਰਗੀ ਨਹੀਂ ਰਹੀ। ਲਾਲਚ ਤੇ ਦਿਖਾਵੇ ਨੇ ਪੂਰੇ ਘਰ ਦਾ ਸਕੂਨ ਬਰਬਾਦ ਕਰ ਦਿੱਤਾ। ਕੰਪਨੀ ਘਾਟੇ ਵਿੱਚ ਜਾਣ ਲੱਗੀ ਤੇ ਕੁਝ ਹੀ ਮਹੀਨਿਆਂ ਬਾਅਦ ਬੰਗਲੇ ਦੇ ਦਰਵਾਜ਼ੇ 'ਤੇ ਬੈਂਕਾਂ ਦੇ ਨੋਟਿਸ ਲੱਗ ਗਏ। ਇੱਕ ਦਿਨ ਸੁਨੀਤਾ ਸ਼ਰਮਾ ਦੇ ਕੋਲ ਖ਼ਬਰ ਆਈ, ਸ਼ਰਮਾ ਹਾਊਸ ਵਿਕਣ ਵਾਲਾ ਹੈ। ਉਹਨਾਂ ਨੇ ਨੇਹਾ ਨੂੰ ਦੱਸਿਆ ਤਾਂ ਨੇਹਾ ਤਾਂ ਬੱਸ ਚੁੱਪ ਰਹਿ ਗਈ। ਉਸਦੇ ਮਨ ਵਿੱਚ ਕੋਈ ਖੁਸ਼ੀ ਨਹੀਂ ਸੀ, ਬੱਸ ਇੱਕ ਚੀਸ ਸੀ, ਜਿਨ੍ਹਾਂ ਨੇ ਸਾਨੂੰ ਠੁਕਰਾ ਦਿੱਤਾ, ਉਹ ਹੁਣ ਉਸੇ ਮੋੜ 'ਤੇ ਖੜ੍ਹੇ ਐ ਜਿੱਥੇ ਅਸੀਂ ਖੜ੍ਹੇ ਸੀ। ਨੇਹਾ ਨੇ ਰਵੀ ਨੂੰ ਕਿਹਾ, ਮੈਂ ਬਦਲਾ ਨਹੀਂ ਲੈਣਾ ਚਾਹੁੰਦੀ, ਬੱਸ ਇੰਨਾ ਚਾਹੁੰਦੀ ਹਾਂ ਕਿ ਉਹਨਾਂ ਨੂੰ ਵੀ ਅਹਿਸਾਸ ਹੋ ਜਾਵੇ, ਅਮੀਰੀ ਦੌਲਤ ਨਾਲ ਨਹੀਂ, ਦਿਲ ਤੋਂ ਹੁੰਦੀ ਹੈ। ਰਵੀ ਨੇ ਉਸਦਾ ਹੱਥ ਫੜਿਆ ਤੇ ਬੋਲਿਆ, ਚੱਲ ਉਹੀ ਕਰਦੇ ਆਂ ਜੋ ਇਨਸਾਨੀਅਤ ਸਿਖਾਉਂਦੀ ਹੈ। ਅਗਲੇ ਹੀ ਦਿਨ ਦੋਨੇ ਬੈਂਕ ਪਹੁੰਚੇ ਤੇ ਕਾਗਜ਼ ਦੇਖ ਕੇ ਉਹੀ ਬੰਗਲਾ ਖਰੀਦ ਲਿਆ ਜੋ ਕਦੇ ਨੇਹਾ ਦਾ ਪੇਕਾ ਘਰ ਸੀ। ਡੀਲ ਪੂਰੀ ਹੁੰਦੇ ਹੀ ਰਵੀ ਨੇ ਕਿਹਾ ਕਿ ਇਹ ਘਰ ਹੁਣ ਕਿਸੇ ਦੇ ਹੰਕਾਰ ਦਾ ਨਹੀਂ, ਕਿਸੇ ਦੀ ਨਵੀਂ ਸ਼ੁਰੂਆਤ ਦਾ ਪ੍ਰਤੀਕ ਬਣੇਗਾ। ਕਈ ਦਿਨਾਂ ਬਾਅਦ ਜਦੋਂ ਰੋਹਿਤ ਸ਼ਰਮਾ ਸੜਕ ਕਿਨਾਰੇ ਫੁੱਟਪਾਥ 'ਤੇ ਇੱਕ ਬੈਂਚ 'ਤੇ ਬੈਠਾ ਸੀ, ਥੱਕਿਆ ਹੋਇਆ ਤੇ ਟੁੱਟਿਆ ਹੋਇਆ, ਤਾਂ ਉਸਦੇ ਸਾਹਮਣੇ ਆ ਕੇ ਇੱਕ ਗੱਡੀ ਰੁਕੀ। ਦਰਵਾਜ਼ਾ ਖੁੱਲ੍ਹਿਆ, ਨੇਹਾ ਉਤਰੀ, ਸਫ਼ੇਦ ਸੂਤੀ ਸਾੜ੍ਹੀ ਵਿੱਚ, ਚਿਹਰੇ 'ਤੇ ਸ਼ਾਂਤੀ। ਉਸਨੇ ਬਿਨਾਂ ਕੁਝ ਕਹੇ ਉਸਦੇ ਸਾਹਮਣੇ ਪਾਣੀ ਦੀ ਬੋਤਲ ਰੱਖੀ ਤੇ ਬੋਲੀ, "ਵੀਰ ਜੀ, ਜਦੋਂ ਪਾਪਾ ਜੀ ਜਿਉਂਦੇ ਸੀ, ਉਹ ਕਹਿੰਦੇ ਸੀ, ਜੋ ਅੱਜ ਡਿੱਗਿਆ, ਕੱਲ੍ਹ ਨੂੰ ਉਸਨੂੰ ਕੋਈ ਹੱਥ ਫੜ ਕੇ ਖੜ੍ਹਾ ਕਰੇਗਾ। ਮੈਂ ਉਹੀ ਹੱਥ ਵਧਾਉਣ ਆਈ ਹਾਂ।" ਇਹ ਸੁਣ ਰੋਹਿਤ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਸਨੇ ਕਿਹਾ, "ਭੈਣੇ, ਮੈਂ ਤੈਨੂੰ ਤੇ ਮਾਂ ਨੂੰ ਬਹੁਤ ਦੁੱਖ ਦਿੱਤੇ, ਤੂੰ ਮੈਨੂੰ ਮਾਫ਼ ਕਰ ਦਿੱਤਾ?" ਨੇਹਾ ਨੇ ਬੱਸ ਇੰਨਾ ਕਿਹਾ, "ਮਾਫ਼ ਕਰਨਾ ਇਨਸਾਨੀਅਤ ਦੀ ਸਭ ਤੋਂ ਵੱਡੀ ਜਿੱਤ ਹੈ, ਤੇ ਹਾਰ ਸਿਰਫ਼ ਹੰਕਾਰ ਦੀ ਹੁੰਦੀ ਹੈ।" ਹੁਣ ਸੁਨੀਤਾ ਵੀ ਹਰ ਸਵੇਰ ਦੁਕਾਨ 'ਤੇ ਬੈਠਦੀ ਤੇ ਕਹਿੰਦੀ, "ਜਿਸ ਦਿਨ ਮੇਰੀ ਬੇਟੀ ਨੂੰ ਸਭ ਨੇ ਛੱਡ ਦਿੱਤਾ, ਉਸ ਦਿਨ ਪਰਮਾਤਮਾ ਨੇ ਮੈਨੂੰ ਉਹ ਬੇਟਾ ਦਿੱਤਾ ਜੋ ਖ਼ੁਦ ਇਨਸਾਨੀਅਤ ਦੀ ਮਿਸਾਲ ਹੈ।" ਨੇਹਾ ਮੁਸਕਰਾ ਕੇ ਕਹਿੰਦੀ, "ਮਾਂ, ਹੁਣ ਮੈਂ ਸਮਝ ਗਈ, ਅਮੀਰੀ ਘਰ ਵਿੱਚ ਨਹੀਂ, ਰਿਸ਼ਤਿਆਂ ਵਿੱਚ ਹੁੰਦੀ ਹੈ।" ਇੱਕ ਦਿਨ ਜਦੋਂ ਸ਼ਾਮ ਦਾ ਸਮਾਂ ਸੀ ਤੇ ਬਾਜ਼ਾਰ ਦੀਆਂ ਸਾਰੀਆਂ ਦੁਕਾਨਾਂ ਬੰਦ ਹੋ ਰਹੀਆਂ ਸੀ, ਰਵੀ ਨੇ ਵੀ ਆਪਣੀ ਦੁਕਾਨ ਦਾ ਸ਼ਟਰ ਹੇਠਾਂ ਕੀਤਾ ਤੇ ਨੇਹਾ ਦੇ ਵੱਲ ਮੁਸਕਰਾ ਕੇ ਦੇਖਿਆ। "ਚੱਲ ਨੇਹਾ, ਅੱਜ ਘਰ ਜਲਦੀ ਚੱਲਦੇ ਹਾਂ, ਮਾਂ ਇੰਤਜ਼ਾਰ ਕਰ ਰਹੀ ਹੋਵੇਗੀ।" ਨੇਹਾ ਨੇ ਥੱਕੇ ਹੋਏ ਚਿਹਰੇ 'ਤੇ ਵੀ ਹਲਕੀ ਜਿਹੀ ਮੁਸਕਾਨ ਲਿਆਉਂਦੇ ਹੋਏ ਕਿਹਾ, "ਚਲੋ।"
ਉਸ ਦੇ ਅੰਦਰ ਇੱਕ ਅਜੀਬ ਜਿਹੀ ਸ਼ਾਂਤੀ ਸੀ, ਜਿਵੇਂ ਕਿਸੇ ਅਧੂਰੀ ਕਹਾਣੀ ਦਾ ਅੰਤ ਹੋਣ ਵਾਲਾ ਹੋਵੇ। ਰਸਤੇ ਵਿੱਚ ਤੁਰਦੇ ਹੋਏ ਰਵੀ ਨੇ ਹੌਲੀ ਆਵਾਜ਼ ਵਿੱਚ ਕਿਹਾ, "ਯਾਦ ਐ ਨੇਹਾ, ਜਦੋਂ ਪਹਿਲੀ ਵਾਰ ਤੈਨੂੰ ਦੇਖਿਆ ਸੀ, ਤੂੰ ਰਿਕਸ਼ੇ 'ਤੇ ਸਕੂਲ ਜਾ ਰਹੀ ਸੀ ਤੇ ਮੈਂ ਉੱਥੇ ਹੀ ਸਕੂਲ ਦੇ ਬਾਹਰ ਟਿਫ਼ਨ ਲੈ ਕੇ ਖੜ੍ਹਾ ਸੀ, ਆਪਣੇ ਪਾਪਾ ਦੇ ਲਈ।" ਨੇਹਾ ਮੁਸਕਰਾਈ, "ਕਦੇ ਸੋਚਿਆ ਵੀ ਨਹੀਂ ਸੀ ਕਿ ਉਹੀ ਲੜਕਾ ਇੱਕ ਦਿਨ ਮੇਰੀ ਜ਼ਿੰਦਗੀ ਦੀ ਸਭ ਤੋਂ ਵੱਡੀ ਕਹਾਣੀ ਬਣ ਜਾਵੇਗਾ।" ਦੋਵੇਂ ਤੁਰਦੇ-ਤੁਰਦੇ ਘਰ ਪਹੁੰਚ ਗਏ। ਦਰਵਾਜ਼ਾ ਖੋਲ੍ਹਦੇ ਹੀ ਅੰਦਰੋਂ ਅਗਰਬੱਤੀ ਦੀ ਖੁਸ਼ਬੂ ਆਈ। ਸੁਨੀਤਾ ਸ਼ਰਮਾ ਤੇ ਸੀਮਾ ਯਾਦਵ ਇਕੱਠੀਆਂ ਬੈਠੀਆਂ ਸੀ। ਦੋਵੇਂ ਮਾਵਾਂ ਚਾਹ ਦੇ ਕੱਪ ਲੈ ਕੇ ਆਪਣੇ ਪੁਰਾਣੇ ਦਿਨਾਂ ਦੀਆਂ ਗੱਲਾਂ ਕਰ ਰਹੀਆਂ ਸੀ। "ਯਾਦ ਐ ਜਦੋਂ ਤੂੰ ਛੋਟੀ ਸੀ ਨੇਹਾ?" ਸੁਨੀਤਾ ਸ਼ਰਮਾ ਨੇ ਹੱਸਦੇ ਹੋਏ ਕਿਹਾ, "ਹਰ ਪਲ ਉਦਾਸ ਇੱਧਰ-ਉੱਧਰ ਘੁੰਮਦੀ ਸੀ। ਹੁਣ ਦੇਖ, ਤੇਰੇ ਚਿਹਰੇ 'ਤੇ ਸਕੂਨ ਐ।" ਸੀਮਾ ਯਾਦਵ ਨੇ ਮੁਸਕਰਾ ਕੇ ਕਿਹਾ, "ਰਵੀ ਇਸ ਘਰ ਦੀ ਰੌਣਕ ਬਣ ਗਿਆ। ਹੁਣ ਮੈਨੂੰ ਕਿਸੇ ਚੀਜ਼ ਦੀ ਕੋਈ ਕਮੀ ਨਹੀਂ।" ਰਵੀ ਤੇ ਨੇਹਾ ਉਹਨਾਂ ਦੇ ਕੋਲ ਜਾ ਕੇ ਬੈਠ ਗਏ। ਨੇਹਾ ਨੇ ਹੌਲੀ ਆਵਾਜ਼ ਵਿੱਚ ਕਿਹਾ, "ਮਾਂ, ਹੁਣ ਲੱਗਦਾ ਪਰਮਾਤਮਾ ਨੇ ਸਾਡੀ ਅਧੂਰੀ ਪ੍ਰਾਰਥਨਾ ਸੁਣ ਲਈ ਹੈ।" ਰਵੀ ਬੋਲਿਆ, "ਮਾਂ, ਜਦੋਂ ਆਪਣੇ ਛੱਡੇ ਹੋਏ ਰਿਸ਼ਤਿਆਂ ਨੂੰ ਕੋਈ ਅਪਣਾਉਂਦਾ ਹੈ, ਤਾਂ ਫਿਰ ਹੀ ਜ਼ਿੰਦਗੀ ਵਿੱਚ ਸਕੂਨ ਵਾਪਸ ਆਉਂਦਾ।" ਨੇਹਾ ਨੇ ਹੌਲੀ ਆਵਾਜ਼ ਵਿੱਚ ਕਿਹਾ, "ਰਵੀ, ਜੇ ਤੇਰੇ ਪਾਪਾ ਤੇ ਮੇਰੇ ਪਾਪਾ ਅੱਜ ਜਿਉਂਦੇ ਹੁੰਦੇ ਤਾਂ ਗਰਵ ਨਾਲ ਕਹਿੰਦੇ, ਸਾਡੇ ਬੱਚਿਆਂ ਨੇ ਉਹ ਕਰ ਦਿਖਾਇਆ ਜੋ ਸਾਡੇ ਤੋਂ ਨਾ ਹੋ ਸਕਿਆ।" ਰਵੀ ਨੇ ਮੁਸਕਰਾ ਕੇ ਨੇਹਾ ਦਾ ਹੱਥ ਫੜਿਆ, "ਨੇਹਾ, ਅਸੀਂ ਬੱਸ ਉਹ ਕੀਤਾ ਜੋ ਇਨਸਾਨੀਅਤ ਸਾਡੇ ਤੋਂ ਮੰਗ ਰਹੀ ਸੀ।" ਥੋੜ੍ਹੇ ਸਮੇਂ ਬਾਅਦ ਸੁਨੀਤਾ ਸ਼ਰਮਾ ਉੱਠੀ ਤੇ ਰਵੀ ਦੇ ਸਿਰ 'ਤੇ ਹੱਥ ਰੱਖ ਕੇ ਬੋਲੀ, "ਬੇਟਾ, ਜਦੋਂ ਮੇਰੀ ਆਪਣੀ ਔਲਾਦ ਨੇ ਮੈਨੂੰ ਠੁਕਰਾਇਆ ਤਾਂ ਤੂੰ ਮੈਨੂੰ ਮਾਂ ਕਹਿ ਕੇ ਅਪਣਾਇਆ। ਤੂੰ ਸਿਰਫ਼ ਮੇਰੀ ਬੇਟੀ ਦਾ ਪਤੀ ਨਹੀਂ, ਮੇਰੇ ਪਰਮਾਤਮਾ ਦੇ ਭੇਜੇ ਹੋਏ ਫ਼ਰਿਸ਼ਤੇ ਵਰਗਾ ਐਂ।" ਇਹ ਸੁਣ ਰਵੀ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਸ ਨੇ ਝੁਕ ਕੇ ਉਹਨਾਂ ਦੇ ਪੈਰ ਛੋਹੇ ਤੇ ਬੋਲਿਆ, "ਮਾਂ, ਮੈਂ ਕੋਈ ਫ਼ਰਿਸ਼ਤਾ ਨਹੀਂ, ਬੱਸ ਇੱਕ ਇਨਸਾਨ ਹਾਂ ਜਿਸਨੇ ਮਾਂ ਦੇ ਦਰਦ ਨੂੰ ਮਹਿਸੂਸ ਕੀਤਾ।" ਸੁਨੀਤਾ ਨੇ ਕਿਹਾ, "ਬੇਟਾ, ਇਹੀ ਤਾਂ ਇਨਸਾਨੀਅਤ ਹੈ ਜੋ ਬਿਨਾਂ ਖ਼ੂਨ ਦੇ ਰਿਸ਼ਤਿਆਂ ਵਿੱਚ ਵੀ ਆਪਣੇਪਣ ਦੀ ਖੁਸ਼ਬੂ ਘੋਲ ਦਿੰਦੀ ਹੈ।" ਕੁਝ ਸਮੇਂ ਬਾਅਦ ਚਾਰਾਂ ਨੇ ਇਕੱਠੇ ਖਾਣਾ ਖਾਧਾ। ਨੇਹਾ ਨੇ ਜਦੋਂ ਮਾਵਾਂ ਦੇ ਥਾਲ ਵਿੱਚ ਖਾਣਾ ਪਰੋਸਿਆ ਤਾਂ ਉਹ ਦ੍ਰਿਸ਼ ਕਿਸੇ ਮੰਦਰ ਦੇ ਪ੍ਰਸ਼ਾਦ ਵਰਗਾ ਲੱਗ ਰਿਹਾ ਸੀ, ਪਵਿੱਤਰ, ਪਿਆਰ ਨਾਲ ਭਰਿਆ। ਖਾਣਾ ਖਾਣ ਤੋਂ ਬਾਅਦ ਚਾਰੇ ਜਣੇ ਬਾਹਰ ਆਂਗਣ ਵਿੱਚ ਆ ਕੇ ਬੈਠ ਗਏ। ਅਸਮਾਨ ਸਾਫ਼ ਸੀ ਤੇ ਚਾਂਦਨੀ ਧਰਤੀ 'ਤੇ ਇਸ ਤਰ੍ਹਾਂ ਉਤਰ ਰਹੀ ਸੀ ਜਿਵੇਂ ਖ਼ੁਦ ਈਸ਼ਵਰ ਆਸ਼ੀਰਵਾਦ ਦੇ ਰਿਹਾ ਹੋਵੇ। ਰਵੀ ਨੇ ਅਸਮਾਨ ਦੇ ਵੱਲ ਦੇਖਦੇ ਹੋਏ ਕਿਹਾ, "ਦੇਖ ਨੇਹਾ, ਉੱਪਰ ਜੋ ਤਾਰੇ ਹਨ, ਉਹ ਸ਼ਾਇਦ ਸਾਡੇ ਪਾਪਾ ਦੀਆਂ ਅੱਖਾਂ ਨੇ, ਜੋ ਸਾਨੂੰ ਮੁਸਕਰਾਉਂਦੇ ਹੋਏ ਦੇਖ ਰਹੇ ਆ।" ਨੇਹਾ ਨੇ ਉਸਦੀ ਗੱਲ ਸੁਣ ਕੇ ਹਲਕੀ ਹਾਸੀ ਵਿੱਚ ਕਿਹਾ, "ਜੇ ਏਦਾਂ ਹੈ ਤਾਂ ਉਹ ਸਾਨੂੰ ਗਰਵ ਨਾਲ ਦੇਖ ਰਹੇ ਹੋਣਗੇ।" ਸੁਨੀਤਾ ਸ਼ਰਮਾ ਨੇ ਹੌਲੀ ਜਿਹੀ ਕਿਹਾ, "ਬੇਟਾ, ਜਦੋਂ ਦਿਲ ਸਾਫ਼ ਹੋਵੇ ਤਾਂ ਤਕਦੀਰ ਖੁਦ ਝੁਕ ਜਾਂਦੀ ਹੈ। ਜੋ ਮਾਂ ਦਾ ਦਿਲ ਦੁਖਾਉਂਦੇ ਐ, ਉਹਨਾਂ ਦੀ ਦੌਲਤ ਵੀ ਉਹਨਾਂ ਨੂੰ ਸਕੂਨ ਨਹੀਂ ਦਿੰਦੀ, ਤੇ ਜੋ ਮਾਂ ਦੀਆਂ ਦੁਆਵਾਂ ਲੈਂਦੇ ਆ, ਉਹਨਾਂ ਦਾ ਹਰ ਛੋਟਾ ਘਰ ਵੀ ਸਵਰਗ ਬਣ ਜਾਂਦਾ।" ਰਵੀ ਨੇ ਮਹਿਸੂਸ ਕੀਤਾ ਕਿ ਹੁਣ ਉਸਦੀ ਜ਼ਿੰਦਗੀ ਪੂਰੀ ਹੋ ਗਈ ਹੈ। ਨਾ ਅਮੀਰੀ ਦੀ ਚਾਹਤ, ਨਾ ਸ਼ੋਹਰਤ ਦੀ ਪਿਆਸ, ਬਸ ਮਾਵਾਂ ਦੀਆਂ ਦੁਆਵਾਂ ਤੇ ਪਤਨੀ ਦਾ ਸਾਥ ਹੀ ਸਭ ਤੋਂ ਵੱਡਾ ਖ਼ਜ਼ਾਨਾ ਸੀ। ਨੇਹਾ ਦੀ ਮਾਂ ਨੇ ਕਿਹਾ, "ਬੇਟਾ, ਜਦੋਂ ਤੋਂ ਤੂੰ ਆਇਆਂ ਤਾਂ ਮੈਨੂੰ ਲੱਗਿਆ ਜਿਵੇਂ ਪਰਮਾਤਮਾ ਨੇ ਮੈਨੂੰ ਦੂਜੀ ਜ਼ਿੰਦਗੀ ਦਿੱਤੀ ਹੈ।" ਰਵੀ ਨੇ ਜਵਾਬ ਦਿੱਤਾ, "ਮਾਂ, ਮੈਂ ਵੀ ਜ਼ਿੰਦਗੀ ਦਾ ਅਰਥ ਤੁਹਾਡੇ ਤੋਂ ਹੀ ਸਿੱਖਿਆ ਕਿ ਖੂਨ ਨਾਲ ਨਹੀਂ, ਕਰਮ ਨਾਲ ਰਿਸ਼ਤਾ ਬਣਦਾ।" ਸੁਨੀਤਾ ਨੇ ਹੌਲੀ ਆਵਾਜ਼ ਵਿੱਚ ਕਿਹਾ, "ਬੇਟਾ, ਹੁਣ ਤੂੰ ਸਾਨੂੰ ਬੁੱਢਾ ਨਹੀਂ ਹੋਣ ਦੇਵੇਂਗਾ। ਤੇਰੀ ਮੁਸਕਾਨ ਹੀ ਸਾਡੀ ਦਵਾਈ ਹੈ।" ਨੇਹਾ ਨੇ ਹੱਸਦੇ ਹੋਏ ਕਿਹਾ, "ਹੁਣ ਇਹ ਘਰ, ਘਰ ਨਹੀਂ, ਮੰਦਰ ਬਣ ਗਿਆ ਹੈ, ਜਿੱਥੇ ਹਰ ਦਿਨ ਪੂਜਾ ਹੁੰਦੀ ਹੈ, ਭਗਵਾਨ ਦੀ ਨਹੀਂ, ਇਨਸਾਨੀਅਤ ਦੀ।" ਰਾਤ ਢਲ ਗਈ ਸੀ। ਰਵੀ ਨੇ ਸਾਰਿਆਂ ਨੂੰ ਕਮਰੇ ਵਿੱਚ ਭੇਜ ਦਿੱਤਾ ਤੇ ਖੁਦ ਆਂਗਣ ਵਿੱਚ ਬੈਠਾ ਰਿਹਾ। ਹਵਾ ਠੰਡੀ ਸੀ ਤੇ ਅਸਮਾਨ ਵਿੱਚ ਤਾਰਿਆਂ ਦੀਆਂ ਕਤਾਰਾਂ ਸੀ। ਉਸਨੇ ਅੱਖਾਂ ਬੰਦ ਕੀਤੀਆਂ ਤੇ ਮਨ ਹੀ ਮਨ ਕਿਹਾ, "ਹੇ ਪਰਮਾਤਮਾ, ਜੇ ਕਦੇ ਫਿਰ ਮੈਨੂੰ ਜਨਮ ਦਿੱਤਾ ਤਾਂ ਉਸੇ ਰਿਕਸ਼ੇ ਵਾਲੇ ਦਾ ਬੇਟਾ ਬਣਾਉਣਾ, ਜਿਸਨੇ ਮੈਨੂੰ ਸਿਖਾਇਆ ਕਿ ਗਰੀਬ ਹੋਣ ਵਿੱਚ ਕੋਈ ਸ਼ਰਮ ਨਹੀਂ, ਪਰ ਬੇਈਮਾਨ ਕਦੇ ਵੀ ਨਾ ਹੋਣਾ।" ਸਵੇਰ ਦੀ ਪਹਿਲੀ ਕਿਰਨ ਜਦੋਂ ਆਂਗਣ ਵਿੱਚ ਪਈ ਤਾਂ ਨੇਹਾ ਚਾਹ ਲੈ ਕੇ ਬਾਹਰ ਆਈ। ਰਵੀ ਨੇ ਮੁਸਕਰਾਉਂਦੇ ਹੋਏ ਕਿਹਾ, "ਅੱਜ ਦਾ ਦਿਨ ਫਿਰ ਤੋਂ ਸ਼ੁਰੂ ਹੋ ਗਿਆ। ਮਾਵਾਂ ਦੀਆਂ ਦੁਆਵਾਂ ਤੇ ਤੇਰੇ ਸਾਥ ਨਾਲ ਬਿਹਤਰ ਸਵੇਰ ਕਿਸੇ ਨੂੰ ਵੀ ਨਹੀਂ ਮਿਲ ਸਕਦੀ।" ਨੇਹਾ ਨੇ ਸਿਰ ਝੁਕਾ ਕੇ ਕਿਹਾ, "ਜਦੋਂ ਤੱਕ ਸਾਡੇ ਘਰ ਵਿੱਚ ਦੋ-ਦੋ ਮਾਵਾਂ ਐ, ਤਾਂ ਹਰ ਦਿਨ ਸਾਡੀ ਜ਼ਿੰਦਗੀ ਦਾ ਤਿਉਹਾਰ ਹੀ ਰਹੇਗਾ।" ਤੇ ਵਾਕਿਆ ਹੀ ਉਸ ਛੋਟੇ ਜਿਹੇ ਘਰ ਵਿੱਚ ਹੁਣ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਸੀ, ਨਾ ਧਨ ਦੀ, ਨਾ ਸ਼ਾਨ ਦੀ, ਕਿਉਂਕਿ ਉੱਥੇ ਵੱਸਦੀ ਸੀ ਉਹ ਸਭ ਤੋਂ ਵੱਡੀ ਦੌਲਤ, ਇਨਸਾਨੀਅਤ।
ਦੋਸਤੋ, ਸੱਚੀ ਅਮੀਰੀ ਰੁਪਇਆਂ ਨਾਲ ਨਹੀਂ, ਰਿਸ਼ਤਿਆਂ ਨਾਲ ਹੁੰਦੀ ਹੈ। ਜਿਸ ਘਰ ਵਿੱਚ ਮਾਂ ਦੀ ਦੁਆ ਤੇ ਦਿਲ ਵਿੱਚ ਆਪਣਾਪਣ ਹੋਵੇ, ਉਹ ਘਰ ਹੀ ਅਸਲੀ ਸਵਰਗ ਹੁੰਦਾ ਹੈ। ਜੇ ਰਵੀ ਦੀ ਥਾਂ ਤੇ ਤੁਸੀਂ ਹੁੰਦੇ ਤਾਂ ਕੀ ਤੁਸੀਂ ਵੀ ਨੇਹਾ ਦੀ ਮਾਂ ਨੂੰ ਉਹਨਾਂ ਦੇ ਦੁੱਖਾਂ ਵਿੱਚੋਂ ਕੱਢ ਕੇ ਆਪਣੇ ਘਰ ਲੈ ਕੇ ਆਉਂਦੇ? ਕੀ ਅੱਜ ਦੇ ਸਮੇਂ ਵਿੱਚ ਵੀ ਕੋਈ ਇਨਸਾਨ ਇੱਦਾਂ ਕਰ ਸਕਦਾ, ਜਿੱਥੇ ਖੂਨ ਦਾ ਰਿਸ਼ਤਾ ਨਾ ਹੁੰਦੇ ਹੋਏ ਵੀ ਕੋਈ ਕਿਸੇ ਦੇ ਲਈ ਆਪਣਾ ਸਭ ਕੁਝ ਬਦਲ ਦੇਵੇ? ਹਾਂਜੀ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਉਮੀਦ ਹੈ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੋਵੇਗੀ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਨਾ। ਆਪਣੇ ਕੀਮਤੀ ਸੁਝਾਅ comment ਬਾਕਸ ਵਿੱਚ ਰੱਖਣੇ। ਮਿਲਦੇ ਹਾਂ ਕੱਲ੍ਹ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਦੋਸਤੋ।